ਸੋ ਵਾਹਿਗੁਰੂ ਜੀ ਦੀ ਮਿਹਰ ਨਾਲ ਕੁਝ ਹੋਰ ਪਾਸਪੋਰਟ ਆਇਆ ਸਾਡੇ ਕੋਲ, ਗ੍ਰੀਨ ਐਨਵੈਲਪਸ। ਕੈਨੇਡਾ ਨੇ ਫੇਰ ਕਈ ਐਪਲੀਕੈਂਟਸ ਨੂੰ ਹਰੀ ਝੰਡੀ ਦੇਤੀ ਹੈ। ਸੋ ਕੁਝ ਵੀਜ਼ੇ ਸਟੈਂਪ ਹੋ ਕੇ ਆਇਆ ਜੀ, Canada spouse open work permit ਦੇ, ਸਟੂਡੈਂਟ ਵੀਜ਼ੇ ਵੀ ਆਇਆ ਵਿੱਚ, ਵਿਜ਼ਿਟਰ ਵੀਜ਼ੇ ਦੇ ਐਪਲੀਕੈਂਟਸ ਵੀ ਹੈ। ਟੋਟਲ 7 ਕੁ ਪਾਸਪੋਰਟ ਸਾਡੇ ਕੋਲ ਰਿਸੀਵ ਹੋਏ ਆ। ਸੋ ਅੱਜ ਦੇ ਪਹਿਲੇ ਐਪਲੀਕੈਂਟ ਸਾਡੇ ਨਾਲ ਇਕਬਾਲ ਸਿੰਘ ਹੈਗੇ ਆ, ਜਿਨ੍ਹਾਂ ਦਾ ਕਿ ਕੈਨੇਡਾ ਦਾ ਸਪਾਊਸ ਵੀਜ਼ਾ ਅਪਰੂਵ ਹੋ ਕੇ ਆਇਆ। ਸੋ ਬਹੁਤ ਬਹੁਤ ਮੁਬਾਰਕਾਂ ਇਕਬਾਲ। ਸੋ ਪਹਿਲਾਂ ਤਾਂ ਮੈਂ ਵਿਊਅਰਸ ਨੂੰ ਇੱਕ ਵਾਰ ਇਹਨਾਂ ਦਾ ਪ੍ਰੋਫਾਈਲ ਦੱਸ ਦੇਣਾ ਕਿ ਸਬਮਿਸ਼ਨ ਡੇਟ ਕਦੋਂ ਸੀ। ਇਕਬਾਲ ਦੀ ਜਿਹੜੀ ਫਾਈਲ ਸੀਗੀ 26 ਜਨਵਰੀ ਨੂੰ ਲੱਗੀ ਸੀ 2024 ਨੂੰ, ਤੇ ਜਿਹੜੀ ਇਹਨਾਂ ਦੀ ਪਾਸਪੋਰਟ ਰਿਕੁਐਸਟ ਰਿਸੀਵ ਹੋਈ ਹੈ 5 ਜੂਨ 2024 ਨੂੰ ਰਿਸੀਵ ਹੋਈ ਹੈ ਜੀ। ਸੋ ਇਕਬਾਲ ਦਾ ਜਿਹੜਾ ਕੇਸ ਸੀਗਾ ਉਹ ਕਾਫੀ ਚੈਲੰਜ ਭਰਿਆ ਕੇਸ ਸੀਗਾ। ਸੋ ਚੈਲੰਜ ਇਹਨਾਂ ਦੇ ਕੇਸ ਸਭ ਤੋਂ ਵੱਡਾ ਇਹ ਸੀਗਾ ਕਿ ਇਹਨਾਂ ਨੂੰ USA ਤੋਂ ਇੱਕ ਰਿਮੂਵਲ ਆਰਡਰ ਇਸ਼ੂ ਹੋਇਆ ਸੀਗਾ, ਡੈਪੋਟੇਸ਼ਨ ਆਰਡਰ ਇਸ਼ੂ ਹੋਇਆ ਸੀਗਾ 2019 ਦੇ ਵਿੱਚ, ਜੋ ਕਿ 10 ਸਾਲ ਦਾ ਸੀਗਾ ਇਹਨਾਂ ਦਾ। ਇਸ ਤੋਂ ਇਲਾਵਾ ਇਕਬਾਲ ਨੇ ਹੋਰ ਕਈ ਕੰਟਰੀਜ਼ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਹੈ, ਲਾਈਕ ਇਹਨਾਂ ਦਾ USA ਦਾ 4 ਵਾਰ ਟੂਰਿਸਟ ਵੀਜ਼ਾ ਰਿਫਿਊਜ਼ ਹੈ, ਆਸਟ੍ਰੇਲੀਆ ਦਾ ਡਿਪੈਂਡੈਂਟ ਵੀਜ਼ਾ ਵੀ ਰਿਫਿਊਜ਼ ਸੀਗਾ, ਸਾਊਥ ਕੋਰੀਆ ਦਾ ਵੀਜ਼ਾ ਰਿਫਿਊਜ਼ ਸੀ, ਫਰਾਂਸ ਦਾ ਵੀ ਵੀਜ਼ਾ ਰਿਫਿਊਜ਼ ਸੀਗਾ, ਈਵਨ ਇੱਕ UK ਦਾ ਵੀ ਵੀਜ਼ਾ ਰਿਫਿਊਜ਼ ਸੀਗਾ। ਅਸੀਂ ਫਾਈਲ ਵਿੱਚ ਸਭ ਕੁਝ ਸੱਚ ਦੱਸਿਆ, ਸੱਚ ਦੱਸ ਕੇ ਵੀਜ਼ਾ ਲਿਆ। ਜੇ ਤੁਹਾਡਾ ਵੀ ਕੁਝ ਇੱਦਾਂ ਦਾ ਕੰਪਲਿਕੇਟਿਡ ਕੇਸ ਹੈਗਾ, ਤੁਸੀਂ ਸੋਚ ਰਹੇ ਹੋ USA ਦੀ ਇਨਫੋਰਮੇਸ਼ਨ ਕੁਝ ਹਾਈਡ ਕਰਨ ਲਈ ਜਾਂ ਕਿਸੇ ਹੋਰ ਕੰਟਰੀ ਦੀ, ਸੋ ਇੱਦਾਂ ਦੀ ਗਲਤੀ ਨਾ ਕਰਿਓ, ਕਿਉਂਕਿ ਸੱਚ ਦੱਸ ਕੇ ਵੀ ਵੀਜ਼ੇ ਆ ਜਾਂਦੇ ਆ। ਸੋ ਇਕਬਾਲ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡਾ ਵੀਜ਼ਾ ਜੀ।
Thank you sir.
ਸੋ ਖੁਸ਼ੀ ਤੁਹਾਡੇ ਚਿਹਰੇ ਤੋਂ ਸਾਫ਼ ਝਲਕ ਰਹੀ ਹੈ ਜੀ, ਕਿੰਨੀ ਮਿਹਨਤ ਲਾ ਕੇ ਵੀਜ਼ਾ ਆਇਆ ਸਾਡਾ। ਸੋ ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਆਪਾਂ ਰਿਮੂਵਲ ਆਰਡਰ ਤੇ ਇਸ਼ੂ ਕਰਦੇ ਹਾਂ ਜੀ, ਤੇ ਰਿਮੂਵਲ ਆਰਡਰ ਕਿਹੜੇ ਸੰਨ 'ਚ ਇਸ਼ੂ ਹੋਇਆ ਸੀਗਾ ਤੁਹਾਨੂੰ?
ਸਰ, ਰਿਮੂਵਲ ਆਰਡਰ ਹੋਇਆ ਸੀ ਮੈਨੂੰ 2019 'ਚ।
2019 ਦੇ ਵਿੱਚ 10 ਸਾਲ ਦਾ ਡੈਪੋਟੇਸ਼ਨ ਇਸ਼ੂ ਸੀਗਾ।
ਜੀ ਹਾਂਜੀ ਹਾਂਜੀ ਸਰ, 10 ਸਾਲ ਦਾ ਡੈਪੂਟੇਸ਼ਨ।
ਤੇ ਤੁਸੀਂ ਜਦੋਂ ਸਾਡੇ ਕੋਲ ਆਏ ਹੋ ਆਪਣਾ ਵੀਜ਼ਾ ਲਗਵਾਉਣ ਲਈ, ਸਾਡੇ ਤੋਂ ਪਹਿਲਾਂ ਹੋਰ ਕੰਸਲਟੈਂਟਸ ਕੋਲ ਵੀ ਗਏ ਹੋ?
ਹਾਂਜੀ ਸਰ, ਹੋਰ ਕੰਸਲਟੈਂਟ ਕੋਲ ਵੀ ਮੈਂ ਗਿਆ, ਬਟ ਉਹਨਾਂ ਨੇ ਇੱਦਾਂ ਹੀ ਕਿਹਾ।
ਕੀ ਸਲਾਹ ਦਿੱਤੀ ਤੁਹਾਨੂੰ ਉਹਨਾਂ ਨੇ ਫਿਰ?
ਸਲਾਹ ਮਤਲਬ ਕਿ ਇੱਦਾਂ ਕਿ ਤੁਸੀਂ ਪਹਿਲਾਂ ਜਿਹੜੇ 10 ਸਾਲ ਪੂਰੇ ਕੰਪਲੀਟ ਹੋ ਲੈਣ ਦਿਓ ਅਤੇ ਫਿਰ ਲਗਾਇਓ।
ਅੱਛਾ ਜੀ,
ਹਾਂਜੀ, ਅਤੇ ਬਸ ਫਿਰ ਇੱਦਾਂ ਕਈਆਂ ਨੇ ਕਿਹਾ ਕਿ ਆਪਣਾ ਕੇਸ ਹਾਈਡ ਕਰ ਲਓ USA ਦਾ, ਆਪਾਂ ਦੱਸਦੇ ਨਹੀਂ।
USA ਤੇ ਇਨਫੋਰਮੇਸ਼ਨ ਹਾਈਡ ਕਰਨ ਲਈ ਕਹਿ ਤਾ ਕਈਆਂ ਨੇ।
ਇਨਫੋਰਮੇਸ਼ਨ ਹਾਈਡ ਕਰ, ਹਾਂਜੀ ਹਾਂਜੀ, ਇਸ ਕਰਕੇ ਫਿਰ ਸਰ ਮੈਂ ਇੱਦਾਂ ਕੀਤਾ ਨਹੀਂ ਫਿਰ ਸਰ।
ਓਕੇ, ਸੋ ਦੇਖੋ ਜਿਹੜੀ ਕੈਨੇਡਾ ਤੇ USA ਦੀ ਡਾਟਾ ਸ਼ੇਅਰਿੰਗ ਆਲਰੇਡੀ ਹੈਗੀ, ਤੇ ਇਦਾਂ ਦੀ ਗਲਤੀ ਨਾ ਕਰਿਓ, ਤੁਸੀਂ ਕੈਨੇਡਾ ਤੋਂ ਵੀ ਬੈਨ ਲਗਵਾ ਕੇ ਬਹਿ ਜਾਓਗੇ। ਤੇ ਤੁਸੀਂ ImmigrationLounge ਦਾ ਤੁਹਾਨੂੰ ਕਿੱਥੋਂ ਪਤਾ ਲੱਗਾ ਸੀਗਾ?
ਸਰ, ਮੈਂ ਇੱਦਾਂ ਹੀ ਸੋਸ਼ਲ ਮੀਡੀਆ 'ਤੇ ਕਾਫੀ ਹੋਰ ਵੀ ਪੇਜ ਦੇਖਦਾ ਸੀ, ਪਰ ਤੁਹਾਡੇ ਜਦੋਂ ਪ੍ਰੋਫਾਈਲ ਦੇਖੀ ਸਰ, ਉਹਦੇ 'ਚ ਮੇਰੇ ਵਰਗਾ ਇੱਕ ਕੇਸ ਸੇਮ ਸੀ।
ਜਿਹਨੂੰ ਡੈਪੋਟੇਸ਼ਨ ਇਸ਼ੂ ਹੋਇਆ ਸੀ, ਰਾਈਟ?
ਜੀ ਜੀ, ਉਹਨੂੰ ਵੀ ਡੈਪੂਟੇਸ਼ਨ ਰਿਮੂਵਲ ਆਰਡਰ ਹੋਇਆ ਸੀ।
ਉਹਦੀ ਵੀਡੀਓ ਪਈ ਸੀਗੀ।
ਹਾਂਜੀ, ਉਹ ਵੇਖਿਆ ਮੈਂ ਤਾਂ ਸਰ ਫਿਰ ਮੈਨੂੰ ਥੋੜ੍ਹਾ ਹੌਸਲਾ, ਫਿਰ ਮੈਂ ਸਰ ਤੁਹਾਡੇ ਆਫਿਸ ਵਿਜ਼ਿਟ ਕੀਤਾ, ਫਿਰ ਤੁਸੀਂ ਹੋਰ ਇਨਫੋਰਮੇਸ਼ਨ ਦਿੱਤੀ ਸਰ ਫਿਰ।
ਓਕੇ ਓਕੇ, ਤੇ ਸਾਡੇ ਆਫਿਸ ਨੇ ਤੁਹਾਨੂੰ ਕਿਸੇ ਨੇ ਕਿਹਾ ਇਨਫੋਰਮੇਸ਼ਨ ਹਾਈਡ ਕਰ ਲਓ, 10 ਸਾਲ ਵੇਟ ਕਰ ਲਓ?
ਨਹੀਂ ਨਹੀਂ ਸਰ, ਨਹੀਂ ਸਰ, ਤੁਸੀਂ ਜੋ ਵੀ ਕਿਹਾ ਕਿ ਜੋ ਕਰਨਾ ਸੱਚ ਸੱਚ ਦੱਸਿਆ, ਸੋ ਸਭ ਕੁਛ ਸੱਚ ਦੱਸ ਕੇ ਕੀਤਾ ਵੀਜ਼ਾ ਲਿਆ।
ਸੱਚ ਦੱਸ ਕੇ ਵੀਜ਼ਾ ਲਿਆ।
ਹਾਂਜੀ ਹਾਂਜੀ।
ਸੋ ਦੇਖੋ ਜੀ, ਸੱਚ ਦੱਸ ਕੇ ਵੀ ਵੀਜ਼ੇ ਆਉਂਦੇ ਆ। ਇਨਫੋਰਮੇਸ਼ਨ ਆਪਣੀ ਐਮਬੈਸੀ ਤੋਂ ਕੋਈ ਵੀ ਹਾਈਡ ਨਾ ਕਰੋ ਕੱਲ੍ਹ ਨੂੰ, ਕਿਉਂਕਿ ਜੇ ਤੁਸੀਂ ਜਦੋਂ PR ਦੀ ਐਪਲੀਕੇਸ਼ਨ ਵੀ ਪਾਣੀ ਹੈ, ਉਹਦੇ ਵਿੱਚ ਵੀ ਤੁਹਾਡੀ PCC ਜਾਣੀ ਹੈ। ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ 6 ਮਹੀਨੇ ਤੋਂ ਵੱਧ ਲਗਾਇਆ, ਤੁਹਾਡੀ PCC mandatory ਹੁੰਦੀ ਹੈ ਉਹ ਕੰਟਰੀ ਤੋਂ।
ਸੋ ਚਲੋ ਇੱਕ ਵਾਰ ਆਪਣੇ ਵਿਊਅਰਸ ਨੂੰ ਪ੍ਰੋਫਾਈਲ ਵੀ ਦੱਸ ਦਈਏ ਜੀ, ਤੁਹਾਡੇ ਕੰਮਕਾਜ ਕੀ ਹੈ ਤੇ ਕੁਆਲੀਫਿਕੇਸ਼ਨ ਕੀ ਹੈ?
ਸਰ, ਮੈਂ ਪ੍ਰਾਈਵੇਟ ਜੌਬ ਕਰਦਾ ਸਰ।
ਤੇ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਅਤੇ ਕੁਆਲੀਫਿਕੇਸ਼ਨ ਸਰ 12th ਪਾਸ।
12th ਪਾਸ ਹੈ।
ਹਾਂਜੀ।
ਤੇ ਤੁਸੀਂ ਬਿਲੋਂਗ ਕਰਦੇ ਹੋ ਜੰਮੂ ਤੋਂ?
ਜੀ, ਜੰਮੂ।
ਰਾਈਟ। ਸੋ ਜਦੋਂ ਕਾਲ ਆਇਆ ਸਾਡੇ ਆਫਿਸ ਤੋਂ ਜੀ ਵੀਜ਼ਾ ਆ ਗਿਆ ਹੈ, ਤਾਂ ਕਿਹਨਾਂ ਦਾ ਕਾਲ ਆਇਆ ਸੀਗਾ?
ਸਰ, ਮੈਨੂੰ ਜਸ ਮੈਡਮ ਦਾ ਕਾਲ ਆਇਆ ਸੀ।
ਜਸਪ੍ਰੀਤ। ਨਾਲ ਉਮੀਦ ਸੀਗੀ ਵੀਜ਼ਾ ਆਉਣ ਦੀ ਕਿ ਡਰ ਸੀਗਾ ਅੰਦਰੋਂ ਜਾਂ ਕਿਤੇ ਫੇਰ ਰਿਫਿਊਜ਼ ਨਾ ਹੋ ਜੇ?
ਮੈਂ ਡਰ ਤੇ ਸੀ, ਬਟ ਉਮੀਦ ਵੀ ਸੀ, ਡਰ ਵੀ ਸੀ।
ਹੂੰ ਚਲੋ, ਵਾਹਿਗੁਰੂ ਦੀ ਮਿਹਰ ਨਾਲ ਪੂਰਾ ਹੋ ਗਿਆ ਤੁਹਾਡਾ ਸੁਪਨਾ ਜਾਣ ਦਾ।
ਹਾਂਜੀ। ਹਾਂਜੀ।
ਸੋ ਜਿਹੜੇ ਲੋਕੀ ਲਾਈਕ ਕੁਝ ਸੁਜੈਸ਼ਨ ਦੇਣਾ ਚਾਹੋਗੇ, ਜਿੱਦਾਂ ਕੋਈ ਲੋਕੀ ਰਿਫਿਊਜ਼ ਹੋਏ ਆ ਜਾਂ ਕਿ ਤੁਹਾਡੇ ਵਰਗੇ ਕੇਸਿਸ ਹੈ, ਉਹਨਾਂ ਨੂੰ ਕੁਝ ਰਾਏ ਦੇਣਾ ਚਾਹੋਗੇ?
ਜੀ। ਮੈਂ ਸਰ ਇਹੋ ਰਾਏ ਦੇਣਾ ਚਾਹਾਂਗਾ ਕਿਤੇ ਸਹੀ ਕੰਸਲਟੈਂਟ ਕੋਲ ਆਓ। ਜਿੱਦਾਂ ਮੈਂ ਇਮੀਗ੍ਰੇਸ਼ਨ ਲਾਉਂਜ ਕੋਲ ਆਇਆ ਸਰ, ਆਪਣੇ ਵਧੀਆ ਸਰ ਵਕੀਲ ਕੋਲੋਂ, ਇਹਨਾਂ ਨੇ ਲਾਇਰ ਕੋਲੋਂ ਫਾਈਲ ਅਪਲਾਈ ਕਰਵਾਈ ਸਰ ਮੇਰੀ ਵਧੀਆ ਕਰਕੇ ਸਰ, ਸਭ ਕੁਝ ਪ੍ਰੋਪਰ ਤਰੀਕੇ ਨਾਲ, ਜੋ ਵੀ ਸਹੀ ਤਰੀਕੇ ਨਾਲ ਜਿੱਦਾਂ ਬਣਦੇ ਸਰ ਕੀਤਾ। ਮੈਂ ਤਾਂ ਸਾਰਿਆਂ ਨੂੰ ਸੁਜੈਸ਼ਨ ਕਰਨਾ ਚਾਹੁੰਦਾ ਕਿ ਸਰ ਤੁਸੀਂ ਆਪਣਾ ਇਮੀਗ੍ਰੇਸ਼ਨ ਲਾਉਂਜ ਆਓ ਔਰ ਕਿਸੇ ਕੰਸਲਟੈਂਟ ਕੋਲ ਨਾ ਫਸਿਓ ਇੱਦਾਂ ਐਵੇਂ ਰਿਫਿਊਜ਼ ਲਵਾ ਕੇ ਜਾਂ ਜਿੱਦਾਂ ਕੁਛ ਹੋ ਜਾਏ।
ਚਲੋ, thank you so much for your recommendation.
ਜੀ ਸਰ।
ਸੋ ਜੇ ਤੁਹਾਡਾ ਵੀ ਇਹੋ ਜਿਹਾ ਕੇਸ ਹੈ, ਕੰਪਲਿਕੇਟਿਡ ਕੇਸ ਹੈ, ਰਿਮੂਵਲ ਆਰਡਰ ਇਸ਼ੂ ਹੈ ਕਿਸੇ ਵੀ ਕੰਟਰੀ ਤੋਂ ਜਾਂ ਤੁਹਾਡੇ ਕੋਈ ਬੈਨ ਲੱਗਾ ਕਿਸੇ ਹੋਰ ਕੰਟਰੀ ਤੋਂ ਜਾਂ ਮਲਟੀਪਲ ਟਾਈਮ ਰਿਫਿਊਜ਼ਲਸ ਹੈ, ਸੋ ਸਾਡੀ ਤਾਂ ਇਹੀ ਰਾਏ ਰਹਿੰਦੀ ਹੈ ਜੀ ਕਿ ਤੁਸੀਂ ਆਪਣੀ ਕੋਈ ਵੀ ਇਨਫੋਰਮੇਸ਼ਨ ਹਾਈਡ ਨਾ ਕਰੋ, ਐਮਬੈਸੀ ਨੂੰ ਸਭ ਕੁਝ ਸੱਚ ਦੱਸ ਕੇ ਵੀਜ਼ਾ ਲਓ, ਤਾਂ ਕਿ ਕੱਲ੍ਹ ਨੂੰ ਇਨ ਫਿਊਚਰ ਤੁਸੀਂ ਪੀਆਰ ਦੀ ਐਪਲੀਕੇਸ਼ਨ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ। ਸੋ ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸਾਨੂੰ ਅਪਾਇੰਟਮੈਂਟ ਫਿਕਸ ਕਰਕੇ ਸਾਨੂੰ ਮਿਲ ਵੀ ਸਕਦੇ ਹੋ ਜੀ। Thank you so much.